ਪ੍ਰਧਾਨ ਮੰਤਰੀ modi ਦੇ ਵੱਲੋਂ ਟਵੀਟ ਆਉਂਦਾ ਹੈ ਅਫਗਾਨਿਸਤਾਨ ਦੇ ਵਿੱਚ ਆਏ ਭੂਚਾਲ ਨੂੰ ਲੈ ਕੇ। ਬਹੁਤ ਦਿਨਾਂ ਤੋਂ ਇਹ ਚਰਚਾਵਾਂ ਛਿੜੀਆਂ ਹੋਈਆਂ ਸੀ ਕਿ ਕੇਂਦਰ ਸਰਕਾਰ ਦਾ, ਦੇਸ਼ ਦੇ ਪ੍ਰਧਾਨ ਮੰਤਰੀ ਦਾ ਅਜੇ ਤੱਕ ਪੰਜਾਬ ਦੇ ਪ੍ਰਤੀ ਜਿਹੜਾ ਹੈ ਉਹ ਕੋਈ ਵੀ ਬਿਆਨ ਨਹੀਂ ਸੀ ਆਇਆ, ਪਰ ਬਗਾਨੇ ਮੁਲਕ ਦੇ ਵਿੱਚ ਆਏ ਉਸ ਭੂਚਾਲ ਦਾ ਸ਼ਾਇਦ ਜ਼ਿਆਦਾ ਦਰਦ ਸੀਗਾ ਤੇ ਆਪਣੇ ਸੂਬੇ ਦਾ ਅਜੇ ਤੱਕ ਕੋਈ ਖਿਆਲ ਨਹੀਂ।
ਤਾਂ ਪੰਜਾਬ ਨਾਲ ਕੋਈ ਨਹੀਂ ਖੜਦਾ। ਪੰਜਾਬ ਨਾਲ ਕੌਣ ਖੜਦਾ ਹੈ? ਜਿਹੜੇ ਪੰਜਾਬ ਦੇ ਜੰਮੇ ਜਾਏ ਨੇ। ਚਾਹੇ ਮੈਂ ਸਾਰੇ NRIਆਂ ਦੀ ਗੱਲ ਕਰਾਂ, ਚਾਹੇ ਤੁਸੀਂ ਲਾ ਲਓ ਵੀ ਜਿਹੜੇ ਪੰਜਾਬ 'ਚ ਹੁਣ ਮਾਝੇ 'ਚ ਬਹੁਤ ਜ਼ਿਆਦਾ ਜਿਹੜਾ ਬੁਰਾ ਹਾਲ ਹੈ, ਤਾਂ ਪੂਰਾ ਮਾਲਵਾ ਟਰਾਲੀਆਂ ਭਰ ਭਰ ਵੱਡੀਆਂ ਵੱਡੇ ਵੱਡੇ ਟਰੈਕਟਰਾਂ ਤੇ ਸਾਰਾ ਸਮਾਨ ਲੈ ਕੇ ਜਿਹੜੇ ਸਾਡੇ ਪੰਜਾਬੀ ਪਹੁੰਚ ਰਹੇ ਨੇ। ਸੋ ਸਾਡੇ ਪੰਜਾਬੀਆਂ ਦੀ ਬਾਂਹ ਕਿਹਨੇ ਫੜੀ ਹੈ? ਉਹ ਸਿਰਫ ਪੰਜਾਬੀਆਂ ਨੇ ਫੜੀ ਹੈ। ਪੰਜਾਬੀਆਂ ਨੂੰ ਹੋਰ ਕਿਸੇ ਤੋਂ ਆਸ ਵੀ ਕੋਈ ਨਹੀਂ ਹੈ, ਕਿਉਂਕਿ ਪੰਜਾਬ ਸਕਸ਼ਮ ਹੈ, ਆਪਾਂ ਕਹਿ ਲਈਏ ਪੰਜਾਬ ਇਸ ਚੀਜ਼ਾਂ ਨੂੰ ਸਾਂਭ ਸਕਦਾ ਹੈ। 3.5 ਸਾਲ ਸਰਕਾਰ ਦੇ ਹੋ ਗਏ, ਮੈਨੂੰ ਦੱਸੋ ਤਾਂ ਸਹੀ ਸਰਕਾਰ ਨੇ ਕਿਹੜਾ ਇੱਕ ਵੀ ਚੱਜ ਦਾ ਕੰਮ ਕੀਤਾ? ਹੜ੍ਹ ਆਏ ਨੇ, ਹੜ੍ਹਾਂ ਦੇ ਵਿੱਚ ਇਹ ਕੀ ਕਰ ਰਹੇ ਨੇ? ਜਿਹੜਾ ਲੋਕਾਂ ਦੀਆਂ ਬਣਾਈਆਂ ਸੰਸਥਾਵਾਂ ਵੱਲੋਂ ਰਾਸ਼ਨ ਜਾਂ ਹੋਰ ਪਸ਼ੂਆਂ ਦਾ ਚਾਰਾ ਲੈ ਕੇ ਜਾਇਆ ਜਾ ਰਿਹਾ, ਉਹਨੂੰ ਮੋਢਾ ਲਾ ਕੇ ਉਹਦੇ ਆਪਦੇ ਸਟਿੱਕਰ ਲਾ ਰਹੇ ਨੇ ਵੀ ਇਹ ਅਸੀਂ ਲੈ ਕੇ ਆਏ ਹਾਂ।
ਕਿ ਸੀਐਮ ਦੌਰਾ ਕਰਨ ਕਿਸੇ ਹੜ੍ਹ ਪੀੜਤ ਇਲਾਕੇ ਦਾ, ਕਿਹੋ ਜਿਹੀ ਅੱਜ ਉੱਥੇ ਰਾਹਤ ਦਿੱਤੀ ਗਈ, ਕਿੰਨਾ ਕੁ ਲੋਕਾਂ ਦੇ ਲਈ ਉੱਥੇ ਜਿਹੜਾ ਹੈ ਉਹ ਸਹਾਇਤਾ ਲੈ ਕੇ ਪਹੁੰਚੇ ਸੀਗੇ?
ਨਹੀਂ, ਸਹਾਇਤਾ ਨਹੀਂ, ਲੋਕਾਂ ਨੂੰ ਦੁਵਿਧਾ 'ਚ ਪਾਇਆ ਜੀ। ਅਸੀਂ ਵੀ ਮੰਨ ਲਓ ਜਿਹੜੇ ਰੂਟ ਤੇ ਜਾ ਰਹੇ ਸੀ, ਗੱਡੀਆਂ ਰੋਕ ਦਿੱਤੀਆਂ ਗਈਆਂ, ਪੁਲਿਸ ਦੇ ਨਾਕੇ ਲਾ ਕੇ ਤਲਾਸ਼ੀ ਹੋਣ ਲੱਗ ਗਈਆਂ ਵੀ ਕੀ ਹੈ ਗੱਡੀ 'ਚ। ਹੁਣ ਤੁਸੀਂ ਦੇਖੋ ਵੀ ਜਿਹੜੇ ਬੀਬੀਆਂ ਵਾਸਤੇ ਵਰਤੇ ਜਾਂਦੇ ਨੇ ਉਹ ਪੈਡ ਸੀਗੇ ਸਾਡੀ ਗੱਡੀ 'ਚ, ਉਹ ਤਲਾਸ਼ੀ ਲੈ ਕੇ ਦੇਖਿਆ ਗਿਆ ਵੀ ਕੀ ਹੈ ਇਹ 'ਚ। ਹੁਣ ਦੱਸੋ ਅਸੀਂ ਗੱਡੀਆਂ 'ਚ ਬੰਬ ਚੱਕੀ ਫਿਰਦੇ ਹਾਂ, ਕਿਉਂਕਿ ਉੱਥੇ ਸੀਐਮ ਨੇ ਆਉਣਾ ਸੀ, ਰੂਟ ਲੱਗਿਆ ਹੋਇਆ ਸੀ। ਸੋ ਕੱਲੀ ਕੱਲੀ ਚੀਜ਼ਾਂ ਦੀ, ਜਿਵੇਂ ਮੰਨ ਲਓ ਕਿਸੇ ਦੇ ਦਾਲ ਵਾਲੇ ਢੋਲ ਸੀਗੇ ਜਿਨ੍ਹਾਂ 'ਚ ਆਪਾਂ ਦੁੱਧ ਪਾਉਂਦੇ ਹਾਂ, ਉਹ ਦਾਲ ਪ੍ਰਸ਼ਾਦਾ ਲੈ ਕੇ ਜਾ ਰਹੇ ਸੀ, ਉਹ ਚੈੱਕ ਕੀਤੇ ਗਏ ਆਹ ਜਿਹੜਾ ਮੈਟਲ ਡਿਟੈਕਟਿਵ ਹੁੰਦਾ ਇਹਦੇ ਰਾਹੀਂ। ਸੋ ਏਦਾਂ ਪਰੇਸ਼ਾਨੀ ਦਾ ਸਾਹਮਣਾ ਹੀ ਆ।
ਸਤਿ ਸ਼੍ਰੀ ਅਕਾਲ, ਅਕਾਲ ਚੈਨਲ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਪ੍ਰੀਤ ਕੌਰ। ਇਸ ਵੇਲੇ ਜੋ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਅਸੀਂ ਸਾਰੇ ਜਾਣਦੇ ਹਾਂ ਕਿਸ ਤਰੀਕੇ ਦਾ ਰਵੱਈਆ ਹੁਣ ਤੱਕ ਦਾ ਸਰਕਾਰਾਂ ਦਾ ਰਿਹਾ, ਬੇਸ਼ੱਕ ਕੇਂਦਰ ਦੀ ਸਰਕਾਰ ਨੂੰ ਲੈ ਕੇ ਦੇਖ ਲਈਏ ਜਾਂ ਪੰਜਾਬ ਦੀ ਸੂਬਾ ਸਰਕਾਰ ਨੂੰ। ਅੱਜ ਜਿਸ ਵੇਲੇ ਸਵੇਰੇ ਪ੍ਰਧਾਨ ਮੰਤਰੀ modi ਦੇ ਵੱਲੋਂ ਇੱਕ ਟਵੀਟ ਕੀਤਾ ਜਾਂਦਾ ਹੈ ਅਫਗਾਨਿਸਤਾਨ ਦੇ ਵਿੱਚ ਆਏ ਭੂਚਾਲਾਂ ਨੂੰ ਲੈ ਕੇ, ਤਾਂ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਪੰਜਾਬੀਆਂ ਦਾ ਦਰਦ ਵੀ ਛਲਕਿਆ ਕਿ ਆਖਿਰ ਜਿਸ ਦੇਸ਼ ਦਾ ਇੱਕ ਸੂਬਾ ਹੜ੍ਹਾਂ ਦੇ ਨਾਲ ਹੜ੍ਹ ਰਿਹਾ ਹੋਵੇ ਤਾਂ ਪ੍ਰਧਾਨ ਮੰਤਰੀ ਦੇ ਵੱਲੋਂ ਉਸ ਤੇ ਕੋਈ ਚਿੰਤਾ ਨਾ ਜਤਾਏ ਜਾਣਾ, ਬਾਹਰਲੇ ਮੁਲਕ ਦੇ ਵਿੱਚ ਬਣੇ ਇਹਨਾਂ ਹਾਲਾਤਾਂ ਤੇ ਪ੍ਰਧਾਨ ਮੰਤਰੀ ਦਾ ਬਿਆਨ ਆਉਣਾ, ਕਿਤੇ ਨਾ ਕਿਤੇ ਆਮ ਲੋਕਾਂ ਨੂੰ ਇਸ ਦੇ ਦੌਰਾਨ ਕਿਸ ਤਰੀਕੇ ਨਾਲ ਪਰਾਇਆ ਮਹਿਸੂਸ ਕਰਵਾਇਆ ਗਿਆ ਜਾਂ ਜ਼ਮੀਨੀ ਪੱਧਰ ਤੇ ਪੰਜਾਬੀਆਂ ਨੂੰ ਕਿਸ ਤਰੀਕੇ ਦੇ ਨਾਲ ਪਰਾਇਆ ਮਹਿਸੂਸ ਹੋਇਆ, ਕਿਹੋ ਜਿਹੇ ਇਸ ਵੇਲੇ ਲੋਕਾਂ ਦੇ ਹਾਲਾਤ ਨੇ, ਕਿਹੋ ਜਿਹਾ ਦਰਦ ਹੈ ਲੋਕਾਂ ਦੇ ਵਿੱਚ, ਸਾਡੇ ਨਾਲ ਫੋਨ ਕਾਲ ਤੇ ਸਾਰੀ ਜਾਣਕਾਰੀ ਸਾਂਝੀ ਕਰਨਗੇ Sukh Jagraon, ਜ਼ਮੀਨੀ ਪੱਧਰ ਤੇ ਕੰਮ ਕਰ ਰਹੇ ਨੇ, ਗੱਲਬਾਤ ਕਰਾਂਗੇ। ਜਗਰਾਉਂ, ਸਵਾਗਤ ਹੈ ਅਕਾਲ ਚੈਨਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ। ਜੀ।
ਬਿਲਕੁਲ, ਜਿਸ ਵੇਲੇ ਇਸ ਵੇਲੇ ਪ੍ਰਧਾਨ ਮੰਤਰੀ modi ਦੇ ਵੱਲੋਂ ਟਵੀਟ ਆਉਂਦਾ ਹੈ ਅਫਗਾਨਿਸਤਾਨ ਦੇ ਵਿੱਚ ਆਏ ਭੂਚਾਲ ਨੂੰ ਲੈ ਕੇ, ਬਹੁਤ ਦਿਨਾਂ ਤੋਂ ਇਹ ਚਰਚਾਵਾਂ ਛਿੜੀਆਂ ਹੋਈਆਂ ਸੀ ਕਿ ਕੇਂਦਰ ਸਰਕਾਰ ਦਾ, ਦੇਸ਼ ਦੇ ਪ੍ਰਧਾਨ ਮੰਤਰੀ ਦਾ ਅਜੇ ਤੱਕ ਪੰਜਾਬ ਦੇ ਪ੍ਰਤੀ ਜਿਹੜਾ ਹੈ ਉਹ ਕੋਈ ਵੀ ਬਿਆਨ ਨਹੀਂ ਸੀ ਆਇਆ, ਪਰ ਬਗਾਨੇ ਮੁਲਕ ਦੇ ਵਿੱਚ ਆਏ ਉਸ ਭੂਚਾਲ ਦਾ ਸ਼ਾਇਦ ਜ਼ਿਆਦਾ ਦਰਦ ਸੀਗਾ ਤੇ ਆਪਣੇ ਸੂਬੇ ਦਾ ਅਜੇ ਤੱਕ ਕੋਈ ਖਿਆਲ ਨਹੀਂ।
ਜੀ ਗੁਰਪ੍ਰੀਤ, ਪਹਿਲਾਂ ਮੈਂ ਦੱਸ ਦੇਵਾਂ ਕਿ ਹੜ੍ਹਾਂ ਨਾਲ ਪੰਜਾਬ ਦੇ ਅੱਧੋਂ ਵੱਧ ਜ਼ਿਲ੍ਹੇ ਜਿਹੜੇ ਡੁੱਬ ਚੁੱਕੇ ਨੇ। ਬਹੁਤ ਭਿਆਨਕ ਜਿਹੜੀ ਸਥਿਤੀ ਹੈ ਗਰਾਊਂਡ ਤੇ। ਗਰਾਊਂਡ ਜ਼ੀਰੋ ਤੋਂ ਜੇ ਮੈਂ ਗੱਲ ਕਰਾਂ ਤਾਂ ਅਸੀਂ ਉੱਥੇ ਸੀਗੇ ਗਰਾਊਂਡ ਜ਼ੀਰੋ ਤੇ, ਉੱਥੇ ਲੋਕ ਕੁਰਲਾ ਰਹੇ ਨੇ। ਉੱਥੇ ਸਰਕਾਰੀ ਮਦਦ ਇੱਕ 10 ਪੈਸੇ ਦੀ ਵੀ ਸਰਕਾਰੀ ਮਦਦ ਨਹੀਂ ਪਹੁੰਚੀ, ਚਾਹੇ ਪੰਜਾਬ ਸਰਕਾਰ ਦੀ ਗੱਲ ਕਰਾਂ ਚਾਹੇ ਸੈਂਟਰ ਸਰਕਾਰ ਦੀ ਗੱਲ ਕਰਾਂ। ਜਿਵੇਂ ਤੁਸੀਂ ਗੱਲ ਕਰ ਰਹੇ ਸੀ, ਪ੍ਰਧਾਨ ਮੰਤਰੀ ਸਾਹਿਬ ਨੇ ਅਫਗਾਨਿਸਤਾਨ ਵਾਸਤੇ ਟਵੀਟ ਕਰਤਾ, ਬਿਲਕੁਲ ਕਰ ਸਕਦੇ ਨੇ ਜੀ। ਇੰਟਰਨੈਸ਼ਨਲ ਪੱਧਰ ਤੇ ਉਹ ਖੁਦ ਨੂੰ ਹੋਰ ਵੱਡਾ ਬਣਾਉਣਾ ਚਾਹੁੰਦੇ ਨੇ, ਇੰਟਰਨੈਸ਼ਨਲ ਲੈਵਲ ਤੇ ਉਹ ਲੀਡਰ ਬਣਨਾ ਚਾਹੁੰਦੇ ਨੇ, ਕਰਨਾ ਚਾਹੀਦਾ ਉਹਨਾਂ ਨੂੰ, ਕੀਤਾ ਵੀ ਹੈ। ਪਰ ਜਿਹੜੇ ਪੰਜਾਬ ਨੇ ਹਰ ਸਮੇਂ ਦੇਸ਼ ਦਾ ਮੂਹਰੇ ਹੋ ਕੇ ਸਾਥ ਦਿੱਤਾ, 90% ਕੁਰਬਾਨੀਆਂ ਪੰਜਾਬ ਨੇ ਦਿੱਤੀਆਂ, ਉਹ ਪੰਜਾਬ ਜਿਹੜਾ ਕਿਸੇ ਵੀ ਆਪਦਾ ਵੇਲੇ ਪੂਰੇ ਦੇਸ਼ ਦੇ ਕਿਸੇ ਰਾਜ ਕੋਈ ਆਪਦਾ ਆ ਜਾਵੇ ਉੱਥੇ ਪਹੁੰਚਦਾ ਹੈ, ਤਾਂ ਉਹਦੇ ਬਾਰੇ ਫਿਕਰ ਨਾ ਕਰਨਾ ਇਹ ਸੱਚਮੁੱਚ ਇੱਕ ਬੜਾ ਕਹਿ ਲਈਏ ਦੁੱਖ ਲੱਗਿਆ ਮਨ ਨੂੰ, ਕਿਉਂਕਿ ਪੰਜਾਬੀਆਂ ਨੇ ਤੁਸੀਂ ਦੇਖ ਲਓ, ਕਿਤੇ ਚੈੱਕ ਕਰ ਲਓ, ਪੂਰੇ ਵਰਲਡ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਹਰੇਕ ਥਾਂ ਤੇ ਮੂਹਰੇ ਹੋ ਕੇ ਮਦਦ ਕੀਤੀ ਹੈ, ਪਰ ਜਦੋਂ ਪੰਜਾਬ ਦੀ ਵਾਰੀ ਆਉਂਦੀ ਹੈ ਤਾਂ ਪੰਜਾਬ ਨਾਲ ਕੋਈ ਨਹੀਂ ਖੜਦਾ। ਪੰਜਾਬ ਨਾਲ ਕੌਣ ਖੜਦਾ ਹੈ? ਜਿਹੜੇ ਪੰਜਾਬ ਦੇ ਜੰਮੇ ਜਾਏ ਨੇ। ਚਾਹੇ ਮੈਂ ਸਾਰੇ NRIਆਂ ਦੀ ਗੱਲ ਕਰਾਂ, ਚਾਹੇ ਤੁਸੀਂ ਲਾ ਲਓ ਵੀ ਜਿਹੜੇ ਪੰਜਾਬ 'ਚ ਹੁਣ ਮਾਝੇ 'ਚ ਬਹੁਤ ਜ਼ਿਆਦਾ ਜਿਹੜਾ ਬੁਰਾ ਹਾਲ ਹੈ, ਤਾਂ ਪੂਰਾ ਮਾਲਵਾ ਟਰਾਲੀਆਂ ਭਰ ਭਰ ਵੱਡੀਆਂ ਵੱਡੇ ਵੱਡੇ ਟਰੈਕਟਰਾਂ ਤੇ ਸਾਰਾ ਸਮਾਨ ਲੈ ਕੇ ਜਿਹੜੇ ਸਾਡੇ ਪੰਜਾਬੀ ਪਹੁੰਚ ਰਹੇ ਨੇ। ਸੋ ਸਾਡੇ ਪੰਜਾਬੀਆਂ ਦੀ ਬਾਂਹ ਕਿਹਨੇ ਫੜੀ ਹੈ? ਉਹ ਸਿਰਫ ਪੰਜਾਬੀਆਂ ਨੇ ਫੜੀ ਹੈ। ਪੰਜਾਬੀਆਂ ਨੂੰ ਹੋਰ ਕਿਸੇ ਤੋਂ ਆਸ ਵੀ ਕੋਈ ਨਹੀਂ ਹੈ, ਕਿਉਂਕਿ ਪੰਜਾਬ ਸਕਸ਼ਮ ਹੈ, ਆਪਾਂ ਕਹਿ ਲਈਏ ਪੰਜਾਬ ਇਸ ਚੀਜ਼ਾਂ ਨੂੰ ਸਾਂਭ ਸਕਦਾ। ਸੋ ਬੜੇ ਦੁੱਖ ਨਾਲ ਮੈਨੂੰ ਕਹਿਣਾ ਪੈ ਰਿਹਾ ਕਿ ਲੋਕ ਹੜ੍ਹਾਂ ਦੇ ਵਿੱਚ ਹੜ੍ਹ ਗਏ, ਲੋਕਾਂ ਦੇ ਘਰ ਢਹਿ ਗਏ, ਡੰਗਰ ਪਸ਼ੂ ਰੁੜ ਗਏ, ਫਸਲ ਤਾਂ 100% ਨੁਕਸਾਨ ਹੋ ਗਿਆ, ਪਰ ਅੱਜ ਤੱਕ ਪੰਜਾਬ ਦੇ ਲਈ ਕਿਸੇ ਨੇ ਹਾਅ ਦਾ ਨਹੀਂ ਨਾਰਾ ਮਾਰਿਆ। ਇਹ ਬਹੁਤ ਦੁਖਦਾਇਕ ਗੱਲ ਹੈ ਜੀ ਗੁਰਪ੍ਰੀਤ।
ਬਿਲਕੁਲ, ਜੇ ਜ਼ਮੀਨੀ ਪੱਧਰ ਦੇ ਹਾਲਾਤ ਦੇਖੀਏ, ਆਮ ਲੋਕਾਂ ਦੇ ਨਾਲ ਜਿਸ ਵੇਲੇ ਤੁਸੀਂ ਵਿਚਰਦੇ ਹੋ, ਕਿਹੋ ਜਿਹੇ ਉਹਨਾਂ ਦੇ ਵਲਵਲੇ ਨੇ ਜਾਂ ਸਰਕਾਰਾਂ ਦੇ ਪ੍ਰਤੀ ਕਿਹੋ ਜਿਹਾ ਇਸ ਵੇਲੇ ਦੀ ਭਾਵਨਾ ਲੋਕਾਂ ਦੀ ਨਜ਼ਰ ਆ ਰਹੀ ਹੈ?
ਦੇਖੋ, ਤੁਹਾਨੂੰ ਮੈਂ ਅੱਜ ਦੱਸਦਾ, ਅਸੀਂ ਸੀਗੇ ਅੱਜ ਮਾਝੇ ਏਰੀਆ ਅਜਨਾਲੇ ਦੇ ਕੁਝ ਪਿੰਡਾਂ 'ਚ ਸੀਗੇ, ਤਾਂ ਉੱਥੇ ਇੱਕ ਪੰਜਾਬ ਸਰਕਾਰ ਦਾ MP ਅਤੇ ਇੱਕ ਕੈਬਨਿਟ ਵਜ਼ੀਰ ਰਿਹਾ ਜਿਹੜਾ ਕਿ ਹੁਣ MLA ਆ, ਉਹ ਲੰਘੇ ਤਾਂ 25 ਤੋਂ 30 ਗੱਡੀਆਂ ਦਾ ਕਾਫਲਾ ਸੀ। ਐਡਾ ਕਾਫਲਾ, ਅਸੀਂ ਇੱਕ ਪਾਸੇ ਖੜੇ ਸੀ, ਉਹ ਲੰਘ ਕੇ ਜਾ ਰਹੇ ਸੀ, ਤਾਂ ਉਹ ਸਿਰਫ ਪੁਲਿਸ ਜਿਹੜੀ 25 ਗੱਡੀਆਂ ਦਾ ਕਾਫਲਾ ਸੀ ਇਸ ਲਈ ਸੀ ਵੀ ਇਹਨਾਂ ਨੂੰ ਕੋਈ ਘੇਰ ਕੇ ਕੋਈ ਗੱਲਬਾਤ ਨਾ ਕਹਿ ਦੇ, ਉਹਨਾਂ ਦੇ ਬਚਾਅ ਲਈ ਸੀ। ਜਦ ਕਿ 25 ਗੱਡੀਆਂ ਦਾ ਕਾਫਲਾ, ਪੰਜਾਬ ਪੁਲਿਸ ਥਾਣਿਆਂ ਦੇ ਵਿੱਚ ਨਫਰੀ ਨਹੀਂ ਹੈ। CM ਨੇ ਆਉਣਾ ਸੀ, ਉਹਦਾ ਰੂਟ ਲੱਗਿਆ ਹੋਇਆ ਸੀ, ਹਰ ਚੌਂਕ ਦੇ ਵਿੱਚ ਪੁਲਿਸ ਮੁਲਾਜ਼ਮ ਖੜੇ ਸੀ, ਪਰ ਥਾਣਿਆਂ ਦੇ ਵਿੱਚ ਪੁਲਿਸ ਦੀ ਨਫਰੀ ਨਹੀਂ ਹੈ। ਸ਼ਰੇਆਮ ਲੁੱਟਾਂ ਖੋਹਾਂ ਹੋ ਰਹੀਆਂ ਨੇ, ਵਾਲੀਆਂ ਲਾਹੀਆਂ ਜਾ ਰਹੀਆਂ ਨੇ, ਮੋਬਾਈਲ ਖੋਹੇ ਜਾ ਰਹੇ ਨੇ, ਪਰ ਉਹ ਸੀਐਮ ਦੇ ਰੂਟਾਂ 'ਚ ਬਿਜ਼ੀ ਨੇ ਜਾਂ ਫਿਰ ਮੰਤਰੀਆਂ ਨੂੰ ਸੁਰੱਖਿਆ ਦੇਣ 'ਚ ਬਿਜ਼ੀ ਹੈ। ਜਦੋਂ ਤੁਸੀਂ ਕੋਈ ਮਾੜਾ ਕੰਮ ਕੀਤਾ ਹੀ ਨਹੀਂ ਤਾਂ ਫਿਰ ਤੁਹਾਨੂੰ ਸੁਰੱਖਿਆ ਕਿਉਂ ਚਾਹੀਦੀ ਹੈ? 3.5 ਸਾਲ ਸਰਕਾਰ ਦੇ ਹੋ ਗਏ, ਮੈਨੂੰ ਦੱਸੋ ਤਾਂ ਸਹੀ ਸਰਕਾਰ ਨੇ ਕਿਹੜਾ ਇੱਕ ਵੀ ਚੱਜ ਦਾ ਕੰਮ ਕੀਤਾ? ਹੜ੍ਹ ਆਏ ਨੇ, ਹੜ੍ਹਾਂ ਦੇ ਵਿੱਚ ਇਹ ਕੀ ਕਰ ਰਹੇ ਨੇ? ਜਿਹੜਾ ਲੋਕਾਂ ਦੀਆਂ ਬਣਾਈਆਂ ਸੰਸਥਾਵਾਂ ਵੱਲੋਂ ਰਾਸ਼ਨ ਜਾਂ ਹੋਰ ਪਸ਼ੂਆਂ ਦਾ ਚਾਰਾ ਲੈ ਕੇ ਜਾਇਆ ਜਾ ਰਿਹਾ, ਉਹਨੂੰ ਮੋਢਾ ਲਾ ਕੇ ਉਹਦੇ ਆਪਦੇ ਸਟਿੱਕਰ ਲਾ ਰਹੇ ਨੇ ਵੀ ਇਹ ਅਸੀਂ ਲੈ ਕੇ ਆਏ ਆ। ਸੋ ਇਦੋਂ ਮੰਦਭਾਗਾ ਕੁਝ ਨਹੀਂ ਹੋ ਸਕਦਾ। ਅੱਜ ਇੱਕ ਹੁਣ ਤੋਂ ਕੁਝ ਸਮਾਂ ਪਹਿਲਾਂ ਦੀ ਗੱਲ ਹੈ, ਮੈਂ ਤੁਹਾਨੂੰ ਵੀ ਦੱਸ ਦਿੰਦਾ ਹੈ, ਨਕੋਦਰ ਤੋਂ ਵਿਧਾਇਕ ਨੇ ਇੰਦਰਜੀਤ ਕੌਰ ਮਾਨ, ਬੀਬੀ ਇੰਦਰਜੀਤ ਕੌਰ ਮਾਨ, ਉਹ ਕਿਸਾਨਾਂ ਨੂੰ ਕਹਿ ਰਹੇ ਨੇ ਹਰੀਆਂ ਪੱਗਾਂ ਤੁਹਾਨੂੰ ਕਿਹਨੇ ਸੱਦਿਆ, ਜਾਓ ਇੱਥੋਂ, ਇੰਨੇ ਐਟੀਟਿਊਡ ਬੋਲ ਰਹੇ ਨੇ ਜਿਵੇਂ ਉਹ ਜੱਜ ਲੱਗੇ ਹੋਣ। ਸੋ ਐਡਾ ਮਾੜਾ ਵਰਤਾਰਾ ਜਿਹੜਾ ਉਹਨਾਂ ਨੇ ਕਿਸਾਨਾਂ ਜਾਂ ਆਮ ਲੋਕਾਂ ਨਾਲ ਕੀਤਾ। ਤੁਸੀਂ ਕੌਣ ਆ ਗਏ ਹੋ? ਤਾਂ ਉੱਥੇ ਇੱਕ ਸਵਾਲ ਕਰਦਾ ਕਿਸਾਨ, ਕਹਿੰਦਾ ਵੀ ਸਰਕਾਰ ਕੀ ਮਦਦ ਕਰ ਰਹੀ ਹੈ? ਉਹ ਕਹਿੰਦੀ ਸਰਕਾਰ ਹੀ ਸਾਰਾ ਕੁਝ ਕਰ ਰਹੀ ਹੈ। ਤਾਂ ਸ਼ਰਮ ਆਉਣੀ ਚਾਹੀਦੀ ਹੈ ਉਸ ਬੀਬੀ ਨੂੰ, ਚੱਪਣੀ 'ਚ ਨੱਕ ਡਬੋ ਕੇ ਬੀਬੀ ਨੂੰ ਸੁਣਨਾ ਚਾਹੀਦਾ ਵੀ ਆ ਕੀ ਮੈਂ ਕਹਿ ਰਹੀ ਹਾਂ। ਤੁਸੀਂ ਉਹ ਵੀਡੀਓ ਦੇਖੋਗੇ, ਸਭ ਕੁਝ ਸਾਫ਼ ਹੋ ਜਾਊਗਾ ਵੀ ਸਰਕਾਰ ਨੂੰ ਸਿਰਫ ਇਸ ਸਮੇਂ ਆਊਟ ਆਫ ਪੰਜਾਬ ਵਾਲੇ ਚਲਾ ਰਹੇ ਨੇ, ਪੰਜਾਬ ਵਾਲਿਆਂ ਦਾ ਕੋਈ ਕੰਟਰੋਲ ਨਹੀਂ ਰਿਹਾ ਤੇ ਪੰਜਾਬ ਦੀ ਮਦਦ ਕਰਨ ਦੀ ਜਗ੍ਹਾ ਇਹ ਮਸ਼ਕਰੀਆਂ ਕਰ ਰਹੇ ਨੇ, ਇਹ ਭੰਡਾਂ ਵਾਂਗੂ ਚੁਟਕਲੇ ਸੁਣਾ ਰਹੇ ਨੇ, ਜਿਹੜਾ ਕਿ ਇੱਕ ਬਹੁਤ ਦੁਖਦਾਇਕ ਪਲ ਹੈ ਪੰਜਾਬ ਲਈ। ਪਰ ਇਹ ਉਹਨੂੰ ਜਾਣਬੁੱਝ ਕੇ, ਜਾਣਬੁੱਝ ਕੇ, ਜਾਣਬੁੱਝ ਕੇ ਇਦਾਂ ਬਣਾ ਰਹੇ ਨੇ ਵੀ ਅਸੀਂ ਬੜਾ ਕੁਝ ਕਰ ਰਹੇ ਹਾਂ। ਅੱਜ ਸੀਐਮ ਦੀਆਂ ਅੱਖਾਂ ਚੋਂ ਕਿਲੋ ਕਿਲੋ ਦੇ ਹੰਝੂ ਡੁੱਲੇ ਨੇ। ਕੀ ਸੀਐਮ ਸਾਹਿਬ ਨੂੰ ਅੱਜ ਹੰਝੂ ਯਾਦ ਆ ਗਏ ਬੀਬੀ ਦੇ ਗੱਲ ਲੱਗ ਕੇ? ਤੁਹਾਨੂੰ ਅਸੀਂ ਰੋਣ ਲਈ ਸੀਐਮ ਨਹੀਂ ਬਣਾਇਆ। ਤੁਸੀਂ ਇਹ ਦੱਸੋ ਵੀ ਕਿੰਨੇ ਹਜ਼ਾਰ ਕਰੋੜ ਤੁਸੀਂ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਦਿੰਦੇ ਹੋ? ਇੱਕ ਪਿੰਡ ਅਸੀਂ ਕੱਲ ਗਏ, ਉੱਥੇ ਬਾਈ ਸੁਖਵਿੰਦਰ ਪੀਪੀ ਮੇਰੇ ਨਾਲ ਸੀਗੇ, ਤਾਂ ਉਹਨਾਂ ਨੇ ਇੱਕ ਬਜ਼ੁਰਗ ਨੂੰ ਪੁੱਛਿਆ, ਕਹਿੰਦੇ ਵੀ ਬਾਪੂ ਜੀ ਕਿੰਨਾ ਪਿੰਡ ਦਾ ਨੁਕਸਾਨ ਹੈ? ਉਹ ਕਹਿੰਦਾ ਸਾਡੇ ਪਿੰਡ ਦੀ 1600 ਕਿੱਲਾ ਜਿਹੜੀ ਜ਼ਮੀਨ ਹੈ ਤੇ 1600 ਕਿੱਲਾ ਹੀ ਤਬਾਹ ਹੋ ਗਿਆ। ਹੁਣ ਤੁਸੀਂ ਦੱਸੋ ਉਹ ਲੋਕ ਕਦੋਂ ਉੱਠਣਗੇ, ਕਦੋਂ ਇਹ ਚੀਜ਼ਾਂ ਵਾਪਸ ਆਉਣਗੀਆਂ? ਇਹ ਬਹੁਤ ਦੁਖਦਾਇਕ ਪਲ ਨੇ ਪੰਜਾਬ ਲਈ। ਜੀ ਗੁਰਪ੍ਰੀਤ।
ਬਿਲਕੁਲ, ਅਜਨਾਲੇ ਵਾਲੇ ਪਾਸੇ ਦੇ ਹਾਲਾਤ ਅਸੀਂ ਲਗਾਤਾਰ ਸੋਸ਼ਲ ਮੀਡੀਆ ਤੇ ਵੀ ਦੇਖ ਰਹੇ ਹਾਂ, ਬਹੁਤ ਇਸ ਵੇਲੇ ਬਦਤਰ ਹਾਲਾਤ ਉੱਥੇ ਬਣੇ ਹੋਏ ਨੇ। ਜਿਸ ਵੇਲੇ ਤੁਸੀਂ ਜ਼ਮੀਨੀ ਪੱਧਰ ਤੇ ਪਹੁੰਚੇ, ਕੋਈ ਸਰਕਾਰੀ ਨੁਮਾਇੰਦੇ ਤੁਹਾਨੂੰ ਮਿਲੇ ਹੋਣ ਜਾਂ ਸਰਕਾਰ ਦੇ ਵੱਲੋਂ ਬਣਾਏ ਰਾਹਤ ਕੈਂਪ ਕੋਈ ਤੁਸੀਂ ਦੇਖੇ ਹੋਣ ਉੱਥੇ?
ਨਹੀਂ ਜੀ, ਰਾਹਤ ਕੈਂਪ ਵਾਲੇ ਤਾਂ ਨਹੀਂ, ਸਰਕਾਰ ਦੁਆਰਾ ਨਹੀਂ ਦੇਖੇ। ਹਾਂ, ਜਿਹੜੇ ਕੀ ਆਪਾਂ ਕਹਿ ਲਈਏ ਕੋਈ ਸੰਸਥਾਵਾਂ ਨੇ ਜਾਂ ਕੋਈ ਇਦਾਂ ਦੇ ਲੋਕ ਨੇ ਜਿਹੜੇ ਆਪਦੀਆਂ ਜਿਨ੍ਹਾਂ ਦੀਆਂ ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਦੇ ਰਾਹਤ ਕੈਂਪ ਬਹੁਤ ਦੇਖੇ ਗਏ, ਜਾਂ ਫਿਰ ਆਮ ਲੋਕ ਇੱਕ ਦੂਜੇ ਦੀ ਮਦਦ ਕਰਦੇ ਹੋਏ ਦੇਖੇ ਗਏ ਨੇ। ਸਰਕਾਰ ਵੱਲੋਂ ਰਾਹਤ ਕੈਂਪ ਜ਼ਰੂਰ ਦੇਖੇ ਆ, ਉਹਨਾਂ ਵਿੱਚ ਸਰਕਾਰੀ ਡਿਊਟੀਆਂ ਕਰਦੇ ਇੱਕ ਦੋ ਡਾਕਟਰ ਵੀ ਬੈਠੇ ਆ, ਪਰ ਦਵਾਈਆਂ ਲੈ ਕੇ ਕੌਣ ਜਾ ਰਿਹਾ? ਪੰਜਾਬ ਦੇ ਆਮ ਲੋਕ, NRI ਜਿਹੜੇ ਕਿ ਆਮ ਲੋਕ ਜਿਹੜੇ ਪੰਜਾਬ ਦੇ ਕੁਝ ਨਾਮਵਰ ਸਮਾਜ ਸੇਵੀ ਨੇ, ਉਹਨਾਂ ਨੂੰ ਉਹਨਾਂ ਦੇ ਜ਼ਰੀਏ ਉਹ ਸੇਵਾ ਕਰਵਾ ਰਹੇ ਨੇ। ਚਾਹੇ ਤੁਹਾਡਾ ਯੂਕੇ ਹੋਵੇ, ਕੈਨੇਡਾ ਹੋਵੇ, ਅਮਰੀਕਾ ਹੋਵੇ, ਆਸਟ੍ਰੇਲੀਆ ਹੋਵੇ, ਨਿਊਜ਼ੀਲੈਂਡ ਹੋਵੇ, ਜਿੰਨੇ ਵਿਦੇਸ਼ੀ ਮੁਲਕ ਨੇ ਇਹਨਾਂ 'ਚ ਬੈਠੇ ਪੰਜਾਬੀ ਵੀ ਸੇਵਾ ਕਰਵਾ ਰਹੇ ਨੇ। ਸਰਕਾਰ ਨਾਮ ਦੀ ਮੈਨੂੰ ਤਾਂ ਕੋਈ ਚੀਜ਼ ਦਿਖੀ ਨਹੀਂ। ਹਾਂ, ਸਰਕਾਰ ਕਿੱਥੇ ਦਿਖੀ ਹੈ? 25-30 ਗੱਡੀਆਂ ਪੁਲਿਸ ਦੀ ਨਫਰੀ ਲਿਜਾਣ ਮੌਕੇ। ਸਰਕਾਰ ਕਿੱਥੇ ਦਿਖੀ ਹੈ? ਸੀਐਮ ਨੇ ਅੱਜ ਮਾਝੇ ਚ ਆਉਣਾ ਸੀ ਤੇ ਸੀਐਮ ਸਾਹਿਬ ਉੱਥੇ ਪੁਲਿਸ ਦੇ ਰੂਟ ਲਵਾਉਣ ਚ, ਜਿਹੜਾ ਉਹਨਾਂ ਰੂਟ ਉਹਨਾਂ ਦੀ ਰੱਖਿਆ ਲਈ ਹੈ। ਹੋਰ ਪੰਜਾਬ ਦੇ ਵਿੱਚ ਮੈਨੂੰ ਕਿਤੇ ਪੰਜਾਬ ਸਰਕਾਰ ਜਾਂ ਸਰਕਾਰੀ ਕੈਂਪ ਨਹੀਂ ਦਿਖੇ ਜੀ।
ਸੋ ਸੁਖ, ਜੇ ਸਮਝਣ ਦੀ ਕੋਸ਼ਿਸ਼ ਕਰੀਏ ਕਿ ਸੀਐਮ ਦੌਰਾ ਕਰਨ ਕਿਸੇ ਹੜ੍ਹ ਪੀੜਤ ਇਲਾਕੇ ਦਾ, ਕਿਹੋ ਜਿਹੀ ਅੱਜ ਉੱਥੇ ਰਾਹਤ ਦਿੱਤੀ ਗਈ, ਕਿੰਨਾ ਕੁ ਲੋਕਾਂ ਦੇ ਲਈ ਉੱਥੇ ਜਿਹੜਾ ਹੈ ਉਹ ਸਹਾਇਤਾ ਲੈ ਕੇ ਪਹੁੰਚੇ ਸੀਗੇ?
ਨਹੀਂ, ਸਹਾਇਤਾ ਨਹੀਂ, ਲੋਕਾਂ ਨੂੰ ਦੁਬਿਧਾ ਚ ਪਾਇਆ ਜੀ। ਅਸੀਂ ਵੀ ਮੰਨ ਲਓ ਜਿਹੜੇ ਰੂਟ ਤੇ ਜਾ ਰਹੇ ਸੀ, ਗੱਡੀਆਂ ਰੋਕ ਦਿੱਤੀਆਂ ਗਈਆਂ, ਪੁਲਿਸ ਦੇ ਨਾਕੇ ਲੱਗ ਗਏ, ਤਲਾਸ਼ੀ ਹੋਣ ਲੱਗ ਗਈਆਂ ਵੀ ਕੀ ਹੈ ਗੱਡੀ 'ਚ। ਹੁਣ ਤੁਸੀਂ ਦੇਖੋ ਵੀ ਜਿਹੜੇ ਬੀਬੀਆਂ ਵਾਸਤੇ ਵਰਤੇ ਜਾਂਦੇ ਨੇ ਉਹ ਪੈਡ ਸੀਗੇ ਸਾਡੀ ਗੱਡੀ 'ਚ, ਉਹ ਤਲਾਸ਼ੀ ਲੈ ਕੇ ਦੇਖਿਆ ਗਿਆ ਵੀ ਕੀ ਹੈ ਇਹ 'ਚ। ਹੁਣ ਦੱਸੋ ਅਸੀਂ ਗੱਡੀਆਂ 'ਚ ਬੰਬ ਚੱਕੀ ਫਿਰਦੇ ਆ? ਕਿਉਂਕਿ ਉੱਥੇ ਸੀਐਮ ਨੇ ਆਉਣਾ ਸੀ, ਰੂਟ ਲੱਗਿਆ ਹੋਇਆ ਸੀ। ਸੋ ਕੱਲੀ ਕੱਲੀ ਚੀਜ਼ਾਂ ਦੀ, ਜਿਵੇਂ ਮੰਨ ਲਓ ਕਿਸੇ ਦੇ ਦਾਲ ਵਾਲੇ ਢੋਲ ਸੀਗੇ ਜਿਨ੍ਹਾਂ 'ਚ ਆਪਾਂ ਦੁੱਧ ਪਾਉਂਦੇ ਹਾਂ, ਉਹ ਦਾਲ ਪ੍ਰਸ਼ਾਦਾ ਲੈ ਕੇ ਜਾ ਰਹੇ ਸੀ, ਉਹ ਚੈੱਕ ਕੀਤੇ ਗਏ ਆਹ ਜਿਹੜਾ ਮੈਟਲ ਡਿਟੈਕਟਿਵ ਹੁੰਦਾ ਇਹਦੇ ਰਾਹੀਂ। ਸੋ ਏਦਾਂ ਪਰੇਸ਼ਾਨੀ ਦਾ ਸਾਹਮਣਾ ਹੀ ਆ। ਹੋਰ ਲੈ ਕੇ ਤਾਂ ਦੇਖੋ ਸੀਐਮ ਸਾਹਿਬ ਕੀ ਕਰ ਸਕਦੇ ਨੇ? ਉਹ ਪ੍ਰਧਾਨ ਮੰਤਰੀ ਸਾਹਿਬ ਨੂੰ ਕਹਿਣ ਤੁਸੀਂ ਸਾਨੂੰ 50,000 ਕਰੋੜ ਦਾ ਪੈਕੇਜ ਦਿਓ। ਪੰਜਾਬ ਸਰਕਾਰ ਹੁਣੇ ਐਲਾਨ ਕਰੇ ਵੀ ਅਸੀਂ 30,000 ਕਰੋੜ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਹੁਣੇ ਹੀ ਆਪਦਾ ਕਰਦੇ ਹਾਂ। ਤੁਸੀਂ ਤਾਂ ਇੱਕ ਮਹੀਨੇ ਤਨਖਾਹ ਦੇਤੀ, ਇੱਕ ਮਹੀਨੇ ਤਨਖਾਹ ਦੇਣ ਨਾਲ ਕੀ ਪੰਜਾਬ ਬਚ ਜਾਊਗਾ? ਕਿੰਨੇ ਲੋਕਾਂ ਦੀਆਂ ਜ਼ਮੀਨਾਂ ਬਚ ਜਾਣਗੀਆਂ? ਹਾਂ, ਤੁਸੀਂ ਇਹ ਕਰੋ ਵੀ ਪਿਛਲੇ 3.5 ਸਾਲਾਂ ਦੇ ਵਿੱਚ ਸਾਡੇ ਐਮਐਲਏ ਨੇ ਜਿੰਨੀ ਰੇਤਾ ਅਤੇ ਜਿੰਨੀ ਲੁੱਟ ਖਸੁੱਟ ਕਰਕੇ ਕਮਾਈ ਕੀਤੀ ਹੈ, ਇਹਨਾਂ ਸਾਰਿਆਂ ਦੀ ਸਾਰਾ ਕੁਝ ਪੈਸਾ ਅਸੀਂ ਦਾਨ ਕਰਦੇ ਹਾਂ। ਫਿਰ ਤਾਂ ਅਸੀਂ ਕਹੀਏ ਵੀ ਹਾਂ, ਸੀਐਮ ਸਾਹਿਬ ਨੇ ਕੁਝ ਕੀਤਾ ਹੈ। ਇਸ ਤੋਂ ਇਲਾਵਾ ਪੰਜਾਬ ਸਰਕਾਰ ਹੋਰ ਕੁਝ ਕਰਦੀ ਨਜ਼ਰ ਨਹੀਂ ਆਈ ਜੀ ਗੁਰਪ੍ਰੀਤ ਸਿੰਘ।
ਬਿਲਕੁਲ। ਸੋ ਅੰਤ ਦੇ ਵਿੱਚ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਬਸ ਇੰਨੀ ਕੁ ਬੇਨਤੀ ਹੈ ਜੀ ਮੇਰੀ ਤਾਂ ਵੀ ਪੰਜਾਬ ਦੇ ਲੋਕ ਹੀ ਹਮੇਸ਼ਾ ਪੰਜਾਬ ਦੇ ਨਾਲ ਖੜੇ ਆ ਤੇ ਪੰਜਾਬ ਦੇ ਲੋਕ ਇਸ ਵਾਰ ਫਿਰ ਲੁੱਟੇ ਜਾ ਸਕਦੇ ਆ। ਪਹਿਲਾਂ ਹੜ੍ਹਾਂ ਨੇ ਲੁੱਟੇ, ਉਸ ਤੋਂ ਬਾਅਦ ਜਿਹੜੇ ਕੁਝ ਸੋ ਕਾਲਡ ਜਿਹੜੇ ਕੁਝ ਵੱਡੇ ਆਪਦੇ ਆਪ ਨੂੰ ਕਹਿੰਦੇ ਸਮਾਜ ਸੇਵੀ ਨੇ, ਹਨਾ, ਕੋਈ ਵੀ ਹੈ, ਮੈਂ ਕਿਸੇ ਤੇ ਪਰਸਨਲ ਉਂਗਲ ਨਹੀਂ ਚੱਕੂੰਗਾ, ਪਰ ਜਿਹੜੇ ਐਨਆਰਆਈ ਸੇਵਾ ਕਰਨਾ ਚਾਹੁੰਦੇ ਨੇ, ਸਿੱਧਾ ਆ ਕੇ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਲੋਕਾਂ ਨੂੰ ਸੇਵਾ ਕਰਨ ਜਿਹੜੇ ਵਾਕਿਆ ਹੀ ਤਬਾਹ ਹੋਏ ਨੇ, ਹਨਾ, ਕਿਸੇ ਰਾਹੀਂ ਜਾਂ ਸਰਕਾਰੀ ਫੰਡ ਜਿੱਦਾਂ ਇਹਨੇ ਖੋਲਿਆ ਜੀ, ਸੀਐਮ ਫੰਡ ਰਾਹੀਂ ਭੇਜ ਦਿਓ, ਫਲਾਣੇ ਰਾਹਤ ਰਾਹੀਂ ਭੇਜ ਦਿਓ। ਕਿਉਂ ਬਈ, ਕੀ ਗੱਲ, ਅਸੀਂ ਪੰਜਾਬ 200 ਕਿਲੋਮੀਟਰ ਚੱਲ ਕੇ ਅਸੀਂ ਉੱਥੇ ਜਾ ਕੇ ਪਿੰਡਾਂ ਸੇਵਾ ਨਹੀਂ ਕਰ ਸਕਦੇ? ਸੋ ਆਪਦੇ ਪਿੰਡ ਦੇ ਲੋਕ ਭੇਜੋ, ਆਪਦੇ ਚਾਚੇ ਤਾਏ ਭੇਜ ਕੇ ਸਿੱਧੀ ਸੇਵਾ ਕਰੋ। ਕਿਸੇ ਨੂੰ ਵਿੱਚ ਮੇਰੇ ਵਰਗੇ ਨੂੰ ਵਿਚੋਲੇ ਨਾ ਪਾਓ, ਕਿਉਂਕਿ ਵਿਚੋਲਗੀਆਂ ਵਾਲੇ ਆਪਦੇ ਬਣ ਜਾਂਦੇ ਨੇ, ਪਰ ਆਮ ਲੋਕਾਂ ਤੱਕ ਕੋਈ ਸਹਾਇਤਾ ਨਹੀਂ ਪਹੁੰਚਦੀ। ਤੇ ਸੈਂਟਰ ਨੇ ਸਾਰਿਆਂ ਨੂੰ, ਹੋਰ ਰਾਜਾਂ ਨੂੰ ਮਦਦ ਦਿੱਤੀ ਹੈ, ਪੰਜਾਬ ਨੂੰ ਵੀ ਵੱਡੀ ਮਦਦ ਦੇਵੇ ਜੀ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਦੇਣ ਦੇ ਲਈ। ਫਤਿਹ ਅਰਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you.
ਸੋ ਇਹ ਸਨ ਸਮਾਜ ਸੇਵੀ Sukh Jagraon, ਹਾਲਾਂਕਿ ਜਿਨ੍ਹਾਂ ਦੇ ਵੱਲੋਂ ਜ਼ਮੀਨੀ ਪੱਧਰ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕੀਤੇ ਗਏ ਨੇ। ਬੇਸ਼ੱਕ ਅੱਜ ਮਾਝੇ ਦੀ ਧਰਤੀ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਦੌਰਾ ਕੀਤਾ, ਪਰ ਆਮ ਲੋਕਾਂ ਦੀ ਸਹਾਇਤਾ ਕਰਨ ਦੀ ਬਜਾਏ ਦੁਬਿਧਾ ਜਿਹੜੀ ਹੈ ਉਹ ਲੋਕਾਂ ਦੇ ਵਿੱਚ ਕ੍ਰੀਏਟ ਕੀਤੀ ਗਈ। ਹਾਲਾਂਕਿ ਜਿਹੜੇ ਆਮ ਲੋਕ ਪਹੁੰਚ ਰਹੇ ਨੇ, ਜਿਹੜੀਆਂ ਸੰਸਥਾਵਾਂ ਲੋਕਾਂ ਦੀ ਸਹਾਇਤਾ ਦੇ ਲਈ ਪਹੁੰਚ ਰਹੀਆਂ ਨੇ, ਕਿਸ ਤਰੀਕੇ ਦੇ ਨਾਲ ਉਹਨਾਂ ਲੋਕਾਂ ਨੂੰ ਵੀ ਤੰਗੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ, ਇਹ ਸਾਰੇ ਹਾਲਾਤ ਤੁਹਾਡੇ ਸਾਹਮਣੇ ਨੇ। ਹੋਰ ਅਪਡੇਟਸ ਇਸੇ ਤਰੀਕੇ ਦੇ ਨਾਲ ਪੰਜਾਬ ਦੇ ਇਹਨਾਂ ਹਾਲਾਤਾਂ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਤਦ ਤੱਕ ਦੇ ਲਈ ਆਗਿਆ ਦਿਓ। ਧੰਨਵਾਦ।